ਮਾਰਕੀਟ ਦੇ ਕੰਮ ਤੋਂ ਗਿਆ ਸੀ।
ਵੀਰੇ, ਤੁਸੀਂ ਦੱਸ ਕੇ ਵੀ ਨਹੀਂ ਗਏ।
ਉਹ ਤੈਨੂੰ ਕੱਲੀ ਕੱਲੀ ਚੀਜ਼ ਥੋੜੀ ਦੱਸ ਕੇ ਜਾਣੀ ਆ ਮੈਂ।
ਇਹ ਮੇਰਾ ਬੋਨਸ?
ਆ ਤੇਰਾ ਅੱਠ ਹਜ਼ਾਰ।
ਵੀਰੇ, ਅੱਠ ਹਜ਼ਾਰ? ਤੁਸੀਂ ਬੋਨਸ ਤੱਕ ਗਏ, ਤੁਸੀਂ ਤਾਂ ਮੇਰੇ ਪੈਸੇ ਵੀ ਘੱਟ ਦਿੱਤੇ ਨੇ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਭਾਬੀ ਜੀ, ਵੀਰਾ ਕਿੱਥੇ ਆ?
ਇਹ ਤਾਂ ਮਾਰਕੀਟ ਗਏ ਹੋਏ ਨੇ।
ਤੇ ਅਸੀਂ ਕਿੰਨਾ ਟਾਈਮ ਦੁਕਾਨ ਦੇ ਬਾਹਰ ਖੜ ਕੇ ਵੇਟ ਕਰਦੇ ਪਏ ਸੀ। ਦੁਕਾਨ ਨਹੀਂ ਖੋਲਣੀ ਅੱਜ?
ਖੋਲਣੀ ਆ, ਇਹ ਮੈਨੂੰ ਨਾ ਚਾਬੀ ਫੜਾ ਗਏ ਸੀਗੇ, ਕਹਿੰਦੇ ਉਹਨਾਂ ਨੂੰ ਚਾਬੀ ਦੇ ਦੀ ਕਿ ਖੋਲ ਲੈਣਗੇ ਆਪੇ।
ਅਸੀਂ ਖੋਲਣੀ ਆ ਦੁਕਾਨ ਅੱਜ?
ਤੁਸੀਂ ਖੋਲੋ, ਜਦ ਤੱਕ ਇਹਨਾਂ ਨੇ ਆ ਜਾਣਾ ਵਾ।
ਦੇਤੀ ਚਾਬੀ?
ਚਾਬੀ ਤਾਂ ਮੈਂ ਦੇਤੀ। ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਤੁਸੀਂ ਮੈਨੂੰ ਏਦਾਂ ਕਿਉਂ ਕਿਹਾ ਉਹਨਾਂ ਨੂੰ ਕਹਿ ਦੇ ਮੈਂ ਘਰੇ ਨਹੀਂ ਹੈਗਾ, ਨਾਲੇ ਚਾਬੀਆਂ ਵੀ ਦੇਣ ਲਈ ਕਿਹਾ ਤਾਂ ਤੁਸੀਂ ਮੈਨੂੰ।
ਕੋਈ ਗੱਲ ਨਹੀਂ ਸਿਮਰਨ, ਟਾਈਮ ਆਏ ਤੇ ਤੈਨੂੰ ਦੱਸ ਦੂੰਗਾ ਮੈਂ। ਚੱਲ ਹੁਣ ਮੈਂ ਜਾਣਾ, ਕੋਈ ਕੰਮ ਜਾਣਾ ਮੈਂ।
ਹਾਂ ਦੀਦੀ, ਇੱਕ ਐਲੋਵੇਰਾ ਕਰੀਮ ਦਿਓ ਵੱਡੀ।
ਜੀ ਵੀਰੇ।
ਕਿੰਨੇ ਦੀ ਆ?
ਚਾਰ ਸੌ ਦੀ।
ਅੱਗੇ ਤਾਂ ਮੈਂ ਤਿੰਨ ਸੌ ਦੀ ਲੈ ਕੇ ਜਾਂਦਾ ਵਾਂ।
ਵੀਰੇ, ਹੁਣ ਰੇਟ ਵੱਧ ਗਿਆ, ਇਹ ਚਾਰ ਸੌ ਦੀ ਲੱਗੂਗੀ। ਨਿਆਣੀ ਲਓ, ਨਹੀਂ ਤਾਂ ਰਹਿਣ ਦਿਓ।
ਚਲੋ ਦੇ ਦਿਓ। ਹਲੋ।
ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਅੱਜ ਤੁਸੀਂ ਕਿੱਥੇ ਗਏ ਸੀਗੇ?
ਮੈਂ ਮਾਰਕੀਟ ਦੇ ਕੰਮ ਤੋਂ ਗਿਆ ਸੀ।
ਵੀਰੇ, ਤੁਸੀਂ ਦੱਸ ਕੇ ਵੀ ਨਹੀਂ ਗਏ।
ਉਹ ਤੈਨੂੰ ਕੱਲੀ ਕੱਲੀ ਚੀਜ਼ ਥੋੜੀ ਦੱਸ ਕੇ ਜਾਣੀ ਆ ਮੈਂ। ਸਿਮਰਨ।
ਹਾਂਜੀ ਵੀਰੇ।
ਆਹ ਲੈ ਪੰਦਰਾਂ ਹਜ਼ਾਰ ਰੁਪਇਆ।
ਵੀਰੇ, ਪੰਦਰਾਂ ਹਜ਼ਾਰ ਕਾਹਦਾ?
ਅੱਜ ਸੈਲਰੀ ਨਹੀਂ ਮਿਲਣੀ ਸੀ ਤੁਹਾਨੂੰ?
ਤੇ ਸੈਲਰੀ ਤਾਂ ਮੇਰੀ ਦਸ ਹਜ਼ਾਰ ਆ ਨਾ, ਪੰਦਰਾਂ ਥੋੜਾ।
ਪੰਜ ਹਜ਼ਾਰ ਤੇਰੀ ਇਮਾਨਦਾਰੀ ਦਾ ਬੋਨਸ ਆ ਕਿ ਤੂੰ ਸਾਰਾ ਸਾਲ ਟਿਕ ਕੇ ਇੱਕੋ ਜਗ੍ਹਾ ਕੰਮ ਵੀ ਕੀਤਾ ਤੇ ਇਮਾਨਦਾਰੀ ਨਾਲ ਕੀਤਾ।
Thank you ਵੀਰੇ।
ਵੀਰੇ, ਮੇਰਾ ਬੋਨਸ?
ਆਹ ਲੈ ਤੇਰਾ ਅੱਠ ਹਜ਼ਾਰ।
ਵੀਰੇ, ਅੱਠ ਹਜ਼ਾਰ? ਤੁਸੀਂ ਬੋਨਸ ਤੱਕ ਗਏ, ਤੁਸੀਂ ਤਾਂ ਮੇਰੇ ਪੈਸੇ ਵੀ ਘੱਟ ਦਿੱਤੇ ਨੇ।
ਤੇਰੇ ਇੰਨੇ ਹੀ ਬਣਦੇ ਆ।
ਵੀਰੇ, ਕਿਉਂ?
ਕਿਉਂ ਦਾ ਕੀ ਮਤਲਬ? ਉਹ ਤੇਰੇ ਤਾਂ ਇੰਨੇ ਵੀ ਨਹੀਂ ਬਣਦੇ ਸੀ, ਇਹ ਤਾਂ ਸ਼ੁਕਰ ਮਨਾ ਕੇ ਮੈਂ ਤੈਨੂੰ ਦੇ ਰਿਹਾ ਅੱਠ ਹਜ਼ਾਰ। ਅੱਜ ਕੋਈ ਕਸਟਮਰ ਆਇਆ ਸੀ?
ਹਾਂਜੀ ਵੀਰੇ।
ਕੀ ਲੈ ਕੇ ਗਿਆ?
ਵੀਰੇ, ਐਲੋਵੇਰਾ ਕਰੀਮ ਲੈ ਕੇ ਗਏ ਸੀਗੇ।
ਕਿੰਨੇ ਦੀ ਲੈ ਕੇ ਗਿਆ?
ਤਿੰਨ ਸੌ ਦੀ।
ਤਿੰਨ ਸੌ ਦੀ ਲੈ ਕੇ ਗਿਆ?
ਹਾਂਜੀ।
ਖੜ ਇੱਕ ਮਿੰਟ। ਕਿੰਨੇ ਦੀ ਲੈ ਕੇ ਗਿਆ ਸੀ ਕਰੀਮ?
ਵੀਰੇ, ਚਾਰ ਸੌ ਦੀ।
ਚਾਰ ਸੌ ਹੀ ਲੈ ਕੇ ਗਿਆ ਸੀ?
ਹਾਂਜੀ ਵੀਰੇ।
ਵੀਰੇ, ਝੂਠ ਬੋਲ ਰਹੇ, ਤਿੰਨ ਸੌ ਦੀ ਲੈ ਕੇ ਗਏ ਸੀਗੇ।
ਨੇਹਾ, ਕਿੰਨਾ ਕੁ ਝੂਠ ਬੋਲੇਂਗੀ? ਆ ਤੇਰੇ ਝੂਠ ਦਾ ਤਾਂ ਮੈਨੂੰ ਪਹਿਲੇ ਪਤਾ ਹੀ ਨਹੀਂ ਲੱਗ ਰਿਹਾ ਸੀ। ਮੈਨੂੰ ਤਾਂ ਮਾਰਕੀਟ 'ਚ ਵੀ ਕਿੰਨੇ ਜਣੇ ਨੇ ਕਿਹਾ, ਪਰ ਮੈਂ ਵਿਸ਼ਵਾਸ ਨਹੀਂ ਕੀਤਾ। ਮੈਂ ਕਿਹਾ ਇੰਨੇ ਸਾਲਾਂ ਤੋਂ ਕੁੜੀ ਕੰਮ ਕਰ ਰਹੀ ਹੈ ਕਿ ਇਦਾਂ ਕਰ ਨਹੀਂ ਸਕਦੀ ਉਹ। ਉਹ ਤਾਂ ਮੈਨੂੰ ਅੱਜ ਮਜਬੂਰਨ ਆਪਣਾ ਬੰਦਾ ਭੇਜਣਾ ਪਿਆ, ਤਾਂ ਜਾ ਕੇ ਤੇਰਾ ਸੱਚ ਪਤਾ ਲੱਗਿਆ ਮੈਨੂੰ।
ਸਿਮਰਨ, ਮੈਂ ਤੈਨੂੰ ਮੰਮੀ ਦੀ ਸਹੁੰ ਦਿੱਤੀ ਸੀਗੀ।
ਨੇਹਾ, ਆ ਪੈਸੇ ਕਿਉਂ ਰੱਖ ਰਹੀ ਆ ਤੂੰ?
ਤੂੰ ਕੀ ਲੈਣਾ ਦੇਣਾ?
ਜੇ ਵੀਰੇ ਨੂੰ ਪਤਾ ਲੱਗ ਗਿਆ ਫੇਰ?
ਵੀਰੇ ਨੂੰ ਕੌਣ ਦੱਸੂਗਾ? ਮੈਂ ਇਹ ਹੋਂਗੀ ਨਹੀਂ, ਮੈਂ ਕਦੋਂ ਦੀ ਕਰ ਰਹੀ ਹਾਂ।
ਤੂੰ ਪਾਗਲ ਆ, ਵੀਰਾ ਤੇਰੇ ਤੇ ਇੰਨਾ ਯਕੀਨ।
ਅੱਜ ਤੱਕ ਨਾ ਵੀਰੇ ਨੂੰ ਕੁਛ ਪਤਾ ਨਹੀਂ ਲੱਗਾ, ਵੀਰਾ ਮੇਰੇ ਤੇ ਬਹੁਤ ਵਿਸ਼ਵਾਸ ਕਰਦਾ ਵਾ।
ਕੋਈ ਨਾ, ਮੈਂ ਦੱਸ ਦੂੰਗੀ ਵੀਰੇ ਨੂੰ ਹੁਣ।
ਤੂੰ ਕਿਉਂ ਦੱਸੇਂਗੀ? ਤੈਨੂੰ ਤੇਰੀ ਮੰਮੀ ਦੀ ਸਹੁੰ ਜੇ ਤੂੰ ਦੱਸਿਆ। ਜੇ
ਤੂੰ ਸੌਂ ਕਿਉਂ ਪਾ ਰਹੀ ਆ?
ਮੈਂ ਵੀਰੇ ਨੂੰ ਕਹਿ ਕੇ ਨਾ ਤੈਨੂੰ ਦੁਕਾਨ ਤੋਂ ਕਢਾ ਸਕਦੀ ਹਾਂ, ਵੀਰਾ ਮੇਰੀ ਇੰਨੀ ਗੱਲ ਮੰਨਦਾ ਵਾ। ਮੈਂ ਤੈਨੂੰ ਹੁਣ ਮੈਂ ਕਹਿ ਰਹੀ ਹਾਂ, ਵੀਰੇ ਨੂੰ ਨਾ ਕੁਛ ਦੱਸੀ।
ਨੇਹਾ, ਸਿਮਰਨ ਨੇ ਕੁਝ ਨਹੀਂ ਦੱਸਿਆ। ਪੈਸੇ ਕਿੱਥੇ ਆ?
ਹੈਲੋ ਵੀਰੇ।
ਇਹ ਤਾਂ ਤਿੰਨ ਸੌ ਆ, ਸੌ ਕਿੱਥੇ ਹੋਰ?
ਹੈਲੋ ਵੀਰੇ।
ਨੇਹਾ, ਤੇਰੀ ਨਾ ਭਲਾਈ ਇਹਦੇ 'ਚ ਹੀ ਆ ਕਿ ਚੁੱਪਚਾਪ ਤੂੰ ਘਰੇ ਚੱਲ ਜਾ। ਇਹ ਤੋਂ ਪਹਿਲਾਂ ਮੈਂ ਕਿਸੇ ਨੂੰ ਮੈਂ ਬੁਲਾਵਾਂ।
ਵੀਰੇ, ਤੁਸੀਂ ਉਹਨੂੰ ਕੱਢ ਕਿਉਂ ਦਿੱਤਾ?
ਸਿਮਰਨ, ਹਾਲੇ ਵੀ ਤੈਨੂੰ ਉੱਤੇ ਤਰਸ ਆ ਰਿਹਾ ਵਾ? ਤੈਨੂੰ ਤਾਂ ਸਾਰੀਆਂ ਗੱਲਾਂ ਪਤਾ ਸੀਗੀਆਂ, ਮੈਂ ਤੈਨੂੰ ਫਿਰ ਵੀ ਨਹੀਂ ਕੁਝ ਕਿਹਾ। ਨਾਲੇ ਸਿਮਰਨ, ਜਿਹੜਾ ਬੰਦਾ ਇਸ ਦੁਕਾਨ ਤੇ ਇਮਾਨਦਾਰੀ ਨਾਲ ਕੰਮ ਨਹੀਂ ਨਾ ਕਰੂਗਾ, ਉਹਦੀ ਇਸ ਦੁਕਾਨ ਤੇ ਨਹੀਂ ਲੋੜ ਹੈਗੀ।
ਚਲੋ ਠੀਕ ਹੈ ਵੀਰੇ, ਮੈਂ ਚੱਲਦਾ।
ਤੂੰ ਕਿੱਥੇ ਜਾ ਰਿਹਾ? ਕੰਮ ਨਹੀਂ ਕਰਨਾ?
ਕਰਨਾ ਵੀਰੇ।
ਫੇਰ ਨਾਲੇ ਕਹਿੰਦਾ ਬਈ ਭਾਜੀ ਮੈਨੂੰ ਕੰਮ ਦੱਸੋ। ਓਏ, ਅੱਜ ਤੋਂ ਬਾਅਦ ਕਾਕਾ ਤੂੰ ਵੀ ਇੱਥੇ ਹੀ ਕੰਮ ਕਰੇਂਗਾ।
ਸੱਚੀ ਵੀਰੇ?
ਹਾਂ, ਪਰ ਜੇ ਇਮਾਨਦਾਰੀ ਨਾਲ ਕਰੇਗਾ ਨਾ, ਤਨਖਾਹ ਵੀ ਵਧੀਆ ਮਿਲੂ ਤੇ ਸਿਮਰਨ ਵਾਂਗੂ ਬੋਨਸ ਵੀ ਤੈਨੂੰ ਮਿਲੂਗਾ।
ਠੀਕ ਆ ਵੀਰੇ।
ਸਿਮਰਨ, ਅੱਜ ਤੋਂ ਬਾਅਦ ਤੂੰ ਇਹਨੂੰ ਕੰਮ ਸਿਖਾਣਾ ਵਾ।
ਠੀਕ ਹੈ ਵੀਰੇ।
ਠੀਕ ਹੈ?
ਜੀ।
ਚੱਲ ਆ ਜਾ।
ਆਜੋ ਵੀਰੇ।